Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਤੇ ਅੱਜ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਤੜਕਸਾਰ ਤੋਂ ਲੈ ਕੇ ਸ਼ਾਮ ਤੱਕ ਭਿਆਨਕ ਐਕਸੀਡੈਂਟ ਹੋਏ ਨੇ। ਵੱਖੋ ਵੱਖਰੇ ਸ਼ਹਿਰਾਂ ਦੇ ਐਕਸੀਡੈਂਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੇ ਆ ਭਿਆਨਕ ਸੜਕੀ ਹਾਦਸੇ ਵਾਪਰੇ, ਜਿਨ੍ਹਾਂ ਵਿੱਚ ਕਈਆਂ ਦੀ ਜਾਨ ਵੀ ਗਈ ਹੈ, ਕਈਆਂ ਦੀ ਮੌਤ ਵੀ ਹੋਈ ਹੈ। ਹਾਲਾਂਕਿ ਇੱਕ ਭਵਾਨੀਗੜ੍ਹ ਦੇ ਕੋਲ ਐਕਸੀਡੈਂਟ ਹੋਇਆ, ਜਿੱਥੇ ਇੱਕ ਲੜਕੀ ਦੀ ਜਾਨ ਚਲੀ ਗਈ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਕੱਲੇ ਸ਼ਹਿਰ ਦੀ ਦੇਖ ਸਕਦੇ ਹੋ ਵਿੰਡੋ ਦੇ ਉੱਤੇ ਸਕਰੀਨ ਤੁਸੀਂ ਕਿ ਕਿਸ ਤਰੀਕੇ ਨਾਲ ਇਹ ਭਿਆਨਕ ਸੜਕੀ ਹਾਦਸਾ ਵਾਪਰਿਆ, ਜਿਸ ਦੇ ਵਿੱਚ ਜਾਨ ਗਈ ਹੈ, ਕਈ ਲੋਕਾਂ ਦੀ ਜਾਨ ਗਈ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਅੰਮ੍ਰਿਤਸਰ ਦੀ ਤਸਵੀਰ ਹੈ, ਜਿੱਥੇ ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋਇਆ। ਇਸ ਜਿਹੜੇ ਆ ਹਾਦਸੇ ਵਿੱਚ, ਭਿਆਨਕ ਐਕਸੀਡੈਂਟ ਦੇ ਵਿੱਚ ਜਿਹੜੀ ਆ ਜਾਨ ਗਈ ਹੈ। ਦੂਸਰੇ ਪਾਸੇ ਦੇਖ ਸਕਦੇ ਹੋ ਬਰਨਾਲਾ ਦੇ ਵਿੱਚ ਕਿਸ ਤਰੀਕੇ ਦੇ ਨਾਲ ਕਹਿਰ ਮਚਾਇਆ ਹੋਇਆ, ਜਿੱਥੇ ਰੋਡਵੇਜ ਦੀ ਬੱਸ ਦਾ ਐਕਸੀਡੈਂਟ ਹੁੰਦਾ ਤੇ ਫਗਵਾੜੇ ਦੇ ਵਿੱਚ ਇੱਕ ਬੱਸ ਦਾ ਇਹ ਜਿਹੜਾ ਆ ਸੜਕੀ ਹਾਦਸਾ ਵਾਪਰਦਾ। ਜਲਾਲਾਬਾਦ ਦੇ ਵਿੱਚ ਜਿਹੜਾ ਆ ਸੜਕੀ ਹਾਦਸਾ ਵਾਪਰਦਾ। ਤਸਵੀਰ ਤੁਸੀਂ ਇਸ ਵੇਲੇ ਦੀ ਦੇਖ ਸਕਦੇ ਹੋ। ਮਸਤੂਆਣਾ ਸਾਹਿਬ ਦੇ ਵਿੱਚ ਵੀ ਜਿਹੜਾ ਆ ਐਕਸੀਡੈਂਟ ਹੋਇਆ। ਤਾਂ ਤਸਵੀਰ ਜਿਹੜੀ ਆ ਤਾਂ ਇਸ ਵੇਲੇ ਤੁਸੀਂ ਦੇਖ ਸਕਦੇ ਹੋ। ਨਾਭਾ ਦੇ ਵਿੱਚ ਜਿਹੜਾ ਸਕਰੀਨ ਉੱਤੇ ਦੇਖ ਸਕਦੇ ਹੋ ਇੱਕ ਕਾਰ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨਾਂ ਦੀ ਜਾਨ ਚਲੀ ਗਈ ਹੈ। ਤਾਂ ਧੁੰਦ ਦੇ ਕਰਕੇ ਜਿਹੜਾ ਸੜਕੀ ਹਾਦਸੇ ਵਾਪਰੇ ਨੇ। ਹਾਲਾਂਕਿ ਜ਼ਰੂਰ ਚੈਨਲ ਦੇ ਮਾਧਿਅਮ ਤੋਂ ਵੀ ਅਪੀਲ ਕਰਾਂਗੇ ਕਿ ਇਸ ਭਿਆਨਕ ਧੁੰਦ ਦੇ ਵਿੱਚ ਜਿਹੜਾ ਆਪਣੀ ਸਿਹਤ ਦਾ ਧਿਆਨ ਰੱਖਿਆ ਜਾਵੇ, ਹੌਲੀ ਚੱਲਿਆ ਜਾਵੇ, ਕਿਉਂਕਿ ਕਿਤੇ ਵੀ ਅਜਿਹਾ ਹਾਦਸਾ ਜਿਹੜਾ ਹੈ ਵਾਪਰ ਸਕਦਾ। ਤਾਂ ਇਕੱਲੇ ਇਕੱਲੇ ਸ਼ਹਿਰ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿੰਨੇ ਜ਼ਿਆਦਾ ਐਕਸੀਡੈਂਟ ਹੋਏ ਨੇ ਤੇ ਕਿੰਨੀਆਂ ਜਾਨਾਂ ਚਲੀਆਂ ਗਈਆਂ ਨੇ। ਤਾਂ ਸਮਰਾਲਾ ਦੇ ਵਿੱਚ ਵੀ ਐਕਸੀਡੈਂਟ ਹੋਇਆ, ਬਠਿੰਡਾ ਦੇ ਵਿੱਚ ਜਿਹੜਾ ਆ ਐਕਸੀਡੈਂਟ ਹੋਇਆ। ਇਸ ਤੋਂ ਇਲਾਵਾ ਹੁਸ਼ਿਆਰਪੁਰ ਦੀਆਂ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਧੁੰਦ ਦਾ ਮੰਜ਼ਰ ਜਿਹੜਾ ਆ ਮਾਝੇ ਮਾਲਵੇ ਦੁਆਬੇ ਦੇ ਵਿੱਚ ਇਹ ਨਜ਼ਰ ਆ ਰਿਹਾ ਹੈਗਾ, ਜਿੱਥੇ ਨਾਲ ਨਾਲ ਜੇ ਗੱਲ ਕਰ ਲਈਏ ਤਾਂ ਐਕਸੀਡੈਂਟ ਦੇ ਨਾਲ ਕਈ ਲੋਕਾਂ ਦੀ ਜਾਨ ਵੀ ਇਸ ਭਿਆਨਕ ਸੜਕੀ ਹਾਦਸੇ ਦੇ ਵਿੱਚ ਗਈ ਹੈ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਮੌਕੇ ਦੇ ਉੱਤੇ ਤਸਵੀਰ ਤੁਸੀਂ ਕਿਸ ਤਰ੍ਹਾਂ ਦੀ, ਇਹ ਇੱਕ ਤਰ੍ਹਾਂ ਦੀ ਭਿਆਨਕ ਤਸਵੀਰ ਹੈ ਪੂਰੇ ਪੰਜਾਬ ਦੀ। ਪੂਰੇ ਪੰਜਾਬ ਦੇ ਵੱਖੋ ਵੱਖਰੇ ਥਾਵਾਂ ਦੇ ਉੱਤੇ ਧੁੰਦ ਦਾ ਜਿਹੜਾ ਕਹਿਰ ਆ ਉਹ ਜਾਰੀ ਹੋਣਾ ਸ਼ੁਰੂ ਹੋ ਗਿਆ। ਤਾਂ ਉੱਥੇ ਹੀ ਕਿਤੇ ਨਾ ਕਿਤੇ ਇਸ ਐਕਸੀਡੈਂਟ ਕਰਕੇ ਕਈ ਲੋਕਾਂ ਦੀ ਜਾਨ ਵੀ ਜਿਹੜੀ ਗਈ ਹੈ। ਬਰਨਾਲੇ ਦੇ ਵਿੱਚ ਐਕਸੀਡੈਂਟ ਹੋਇਆ, ਜਿੱਥੇ ਇੱਕ ਲੈਕਚਰਰ ਕੁੜੀ ਦੀ ਮੌਤ ਹੋਈ ਹੈ। ਤਾਂ ਸਾਹਮਣੇ ਤੁਸੀਂ ਨਾਭਾ ਦੇਖ ਸਕਦੇ ਹੋ, ਉੱਥੇ ਦੱਸਿਆ ਜਾ ਰਿਹਾ ਕਿ ਤਿੰਨ ਨੌਜਵਾਨਾਂ ਦੀ ਮੌਤ ਹੋ ਗਈ, ਕਿਉਂਕਿ ਟੋਭੇ ਦੇ ਵਿੱਚ ਕਾਰ ਡੁੱਬੀ ਹੈ। ਤਾਂ ਤਿੰਨ ਨੌਜਵਾਨ ਜਾ ਰਹੇ ਸੀ, ਜਿੱਥੇ ਉਹਨਾਂ ਦੀ ਮੌਤ ਹੋ ਗਈ, ਨਿਕਲ ਨਹੀਂ ਪਾਏ, ਤਾਂ ਦਰਦਨਾਕ ਤਰੀਕੇ ਨਾਲ ਜਾਨ ਗਈ। ਇਸੇ ਤਰ੍ਹਾਂ ਜਲਾਲਾਬਾਦ ਦੇ ਵਿੱਚ ਰੋਡਵੇਜ ਬੱਸ ਦੇ ਨਾਲ ਐਕਸੀਡੈਂਟ ਹੋਇਆ। ਮਸਤੂਆਣਾ ਸਾਹਿਬ ਦੇ ਵਿੱਚ ਵੀ ਰੋਡਵੇਜ ਬੱਸ ਦਾ ਟਰੈਕਟਰ ਟਰਾਲੀ ਦੇ ਨਾਲ ਐਕਸੀਡੈਂਟ ਹੁੰਦਾ ਹੈ। ਸਾਰੀਆਂ ਤਸਵੀਰਾਂ, ਤਮਾਮ ਸਾਰੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਲਗਾਤਾਰ ਭਿਆਨਕ ਸੜਕੀ ਹਾਦਸੇ ਵਾਪਰੇ, ਕਿਉਂਕਿ ਧੁੰਦ ਦਾ ਕਹਿਰ ਜਿਹੜਾ ਉਹ ਲਗਾਤਾਰ ਜਾਰੀ ਹੈ। ਤਾਂ ਉੱਥੇ ਦੂਸਰੇ ਪਾਸੇ ਦੇਖ ਸਕਦੇ ਹੋ ਤੁਸੀਂ ਪੂਰੇ ਪੰਜਾਬ ਦੀਆਂ ਵੱਖੋ ਵੱਖਰੀਆਂ ਤਸਵੀਰਾਂ ਨੇ। ਤਾਂ ਅਪੀਲ ਕਰਦੇ ਹਾਂ ਚੈਨਲ ਦੇ ਮਾਧਿਅਮ ਤੋਂ ਵੀ ਕਿ ਖਾਸ ਧਿਆਨ ਰੱਖਿਆ ਜਾਵੇ ਆਪਣਾ ਸੜਕ ਤੇ ਚੱਲਣ ਸਮੇਂ, ਜੇਕਰ ਕਾਹਲੀ ਕਰਦੇ ਹੋ ਤਾਂ ਹਾਦਸੇ ਦਾ ਸ਼ਿਕਾਰ ਜਿਹੜਾ ਆ ਹੋ ਸਕਦੇ ਆ। ਤਾਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿਸ ਤਰੀਕੇ ਦੇ ਨਾਲ ਭਿਆਨਕ ਸੜਕੀ ਹਾਦਸੇ ਦੇ ਵਿੱਚ।